ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਸਜਰਾਣਾ ਵਿੱਚ ਕਿਸਾਨਾਂ ਦੀ ਲਗਭਗ 2000 ਏਕੜ ਫਸਲ ਮੀਂਹ ਦੇ ਪਾਣੀ ਕਰਕੇ ਤਬਾਹ ਹੋ ਗਈ ਹੈ। ਕਿਸਾਨਾਂ ਨੇ ਦੱਸਿਆ ਕਿ ਡਰੇਨੇਜ ਵਿਭਾਗ ਨੇ ਡਰੇਨ ਦੀ ਸਫਾਈ ਨਹੀਂ ਕੀਤੀ ਹੈ, ਜਿਸ ਕਾਰਨ ਡਰੇਨ ਦਾ ਪਾਣੀ ਓਵਰਫਲੋ ਹੋ ਗਿਆ ਤੇ ਇਸ ਦੇ ਬੰਨ ਦੇ ਕਮਜ਼ੋਰ ਹੋਣ ਕਰਕੇ ਕਈ ਥਾਵਾਂ ਤੇ ਤਰੇੜਾਂ ਪਾ ਦਿੱਤੀਆਂ ਨੇ। ਸੋ ਜਿਸ ਕਾਰਨ ਉਹਨਾਂ ਦੀ ਲਗਭਗ 2000 ਏਕੜ ਫਸਲ ਪਾਣੀ ਦੇ ਵਿੱਚ ਡੁੱਬ ਗਈ ਹੈ ਤੇ ਕਿਸਾਨਾਂ ਨੇ ਕਿਹਾ ਕਿ ਸਥਿਤੀ ਅਜਿਹੀ ਬਣ ਗਈ ਹੈ ਕਿ ਚਾਰ ਪਿੰਡਾਂ ਦੇ ਘਰਾਂ ਤੇ ਧਨੀਏ ਦੇ ਖੇਤਾਂ ਵਿੱਚ ਵੀ ਪਾਣੀ ਦਾਖਲ ਹੋ ਗਿਆ, ਜਿਸ ਕਾਰਨ ਆਵਾਜ਼ ਦੇ ਵਿੱਚ ਸਮੱਸਿਆ ਆ ਰਹੀ ਹੈ। ਸੋ ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਪ੍ਰਸ਼ਾਸਨ ਨੂੰ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨ ਦੀ ਵੀ ਅਪੀਲ ਕੀਤੀ ਸੀ, ਪਰ ਦੁੱਖ ਦੀ ਗੱਲ ਇਹ ਹੈ ਕਿ ਉਹਨਾਂ ਵੱਲੋਂ ਸਿਰਫ ਇੱਕ ਜੀਸੀਬੀ ਭੇਜਿਆ ਗਿਆ ਸੀ ਅਤੇ ਕੁਝ ਸਮੇਂ ਬਾਅਦ ਹੀ ਜੀਸੀਬੀ ਵੀ ਇੱਥੋਂ ਚਲਾ ਗਿਆ। ਕਿਸਾਨਾਂ ਨੇ ਕਿਹਾ ਕਿ ਨਾ ਤਾਂ ਕਿਸੇ ਆਗੂ ਨੇ ਉਹਨਾਂ ਦੀ ਗੱਲ ਸੁਣੀ ਹੈ ਤੇ ਨਾ ਹੀ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ। ਕਿਸਾਨਾਂ ਨੇ ਕਿਹਾ ਕਿ ਉਹਨਾਂ ਦੀਆਂ ਫਸਲਾਂ ਵਿੱਚ ਲਗਭਗ 5 ਫੁੱਟ ਪਾਣੀ ਇਕੱਠਾ ਹੋ ਗਿਆ ਤੇ ਪਿੰਡ ਦੇ ਖੇਤਾਂ ਦੇ ਵਿੱਚ ਬਣੇ ਧਾਰਮਿਕ ਸਥਾਨ ਵੀ ਪਾਣੀ ਦੇ ਵਿੱਚ ਡੁੱਬ ਗਏ ਨੇ। ਕਿਸਾਨਾਂ ਨੇ ਕਿਹਾ ਕਿ ਉਹਨਾਂ ਨੂੰ 2014 ਵਿੱਚ ਵੀ ਪਹਿਲਾਂ ਵੀ ਅਜਿਹੀ ਸਥਿਤੀ ਦਾ ਸਾਹਮਣਾ ਕਰਨਾ ਪਿਆ ਸੀ, ਪਰ ਉਸ ਸਮੇਂ ਅਕਾਲੀ ਸਰਕਾਰ ਨੇ ਡਰੇਨ ਦਾ ਪਾਣੀ ਇੱਕ ਮਾਈਨਰ ਦੇ ਵਿੱਚ ਪਾ ਦਿੱਤਾ ਸੀ, ਜਿਸ ਕਰਕੇ ਪਾਣੀ ਅੱਗੇ ਵਹਿ ਗਿਆ। ਉਹਨਾਂ ਕਿਹਾ ਕਿ ਹੁਣ ਵੀ ਜੇਕਰ ਸਰਕਾਰ ਇਸ ਮਾਈਨਰ ਦੇ ਵਿੱਚ ਪਾਣੀ ਰੋਕ ਕੇ ਡਰੇਨ ਦਾ ਪਾਣੀ ਛੱਡ ਦਿੰਦੀ ਹੈ ਤਾਂ ਉਹਨਾਂ ਨੂੰ ਉਮੀਦ ਹੈ ਕਿ ਉਹਨਾਂ ਦੀਆਂ ਫਸਲਾਂ ਬਚ ਸਕਦੀਆਂ ਹਨ।
ਮੇਰਾ ਨਾਂ ਸੰਦੀਪ ਕੁਮਾਰ ਹੈ ਜੀ।
ਠੀਕ ਹੈ।
ਆਪਣੇ ਜੀ ਕਮ ਸੇ ਕਮ 2000 ਕਿੱਲਾ ਏਕੜ ਜੀ ਆਪਣੀ ਫਸਲ ਖਰਾਬ ਹੋ ਚੁੱਕੀ ਹੈ ਜੀ।
ਹੂੰ
ਇਹ ਸੇਮ ਨਾਲੇ ਦਾ ਕਾਰਨ ਕੀ ਹੈ ਜੀ? ਆਪਣੇ ਪਿੱਛੋਂ ਦੀ ਜਦੋਂ ਬਰਸਾਤ ਹੋਈ ਹੈ ਜੀ, ਕਮ ਸੇ ਕਮ 14-15 ਪਿੰਡਾਂ ਦਾ ਪਾਣੀ ਆਉਂਦਾ ਜੀ ਤੇ ਉਹ ਆਪਣੇ ਏਰੀਏ ਨੂੰ ਆ ਕੇ ਜੀ ਇੱਥੇ ਬਹੁਤ ਜ਼ਿਆਦਾ ਖਰਾਬ ਕਰਦਾ ਜੀ।
ਹੂੰ ਹੂੰ ਹੂੰ
ਜੇ ਇਹਦਾ ਕੋਈ ਕਿਸੇ ਤਰ੍ਹਾਂ ਦਾ ਹੱਲ ਨਾ ਹੋਵੇਗਾ ਜੀ ਤੇ ਸਾਡੇ ਇਹ ਜਿੰਨਾ 2000 ਏਕੜ ਕਿੱਲਾ ਹੈ ਜੀ, ਇਹ ਫਸਲ ਸਾਰੀ ਖਰਾਬ ਹੋ ਜਾਏਗੀ ਜੀ।
ਹੂੰ
ਇਹਦੇ ਵਿੱਚ ਇਹ ਹੈ ਜੀ, ਆਪਣੇ ਸੇਮ ਨਾਲੇ ਦਾ ਕੋਈ ਨਾ ਕੋਈ ਪਿੱਛੋਂ ਕੱਟ ਲਾ ਕੇ ਕਿਸੇ ਤਰ੍ਹਾਂ ਦਾ ਕੋਈ ਉਪਰਾਲਾ ਕੀਤਾ ਜਾਵੇ ਤੇ ਸਾਡਾ ਕੁਛ ਨਾ ਕੁਛ ਏਰੀਆ ਬਚ ਸਕਦਾ ਜੀ।
ਲਗਭਗ 2000 ਏਕੜ ਸਾਰਾ ਤਬਾਹ ਹੋ ਚੁੱਕਿਆ ਸਰ ਸਾਡਾ ਏਰੀਆ ਜੀ।
ਹੂੰ
ਸਰ ਇਹ ਮੰਨ ਲਓ 72 ਘੰਟੇ ਹੋਣ ਵਾਲੇ ਨੇ ਸਰ। ਸਰ ਕੋਈ ਐਮਐਲਏ, ਕੋਈ ਐਮਪੀ, ਸਰ ਕੋਈ ਕੁਛ ਨਹੀਂ ਆਇਆ ਜੀ। ਮੈਂ ਸਰ ਤੁਹਾਡੇ ਸਾਹਮਣੇ ਹੀ ਹੈ ਜੀ।
ਨਹੀਂ, ਇਹਦਾ ਕਾਰਨ ਕੀ ਹੈ ਵਾ ਇੱਥੇ ਜਿਹੜਾ ਨੁਕਸਾਨ ਇੰਨਾ ਜ਼ਿਆਦਾ ਹੋ ਗਿਆ?
ਸਰ ਬਸ ਬੰਦ ਦਾ ਸਿਸਟਮ ਹੀ ਹੈ ਸਰ ਜੀ।
ਹੂੰ
ਸਰ ਮੰਨ ਲਓ ਜਿਵੇਂ ਨਹਿਰ ਹੈਗੀ ਹੈ ਸਰ, ਅਸੀਂ ਫੋਨ ਕਰ ਰਿਹਾ ਸੀ ਵੀ ਤੁਸੀਂ ਨਹਿਰ ਸੁਕਾ ਦਿਓ ਤੇ ਵੀ ਜਿਹੜਾ ਸੇਮ ਨਾਲੇ ਦਾ ਪਾਣੀ ਹੈ ਵੀ ਕੱਟ ਲਾ ਕੇ ਉਹਦੇ ਵਿੱਚ ਪਾਇਆ ਜਾਵੇ ਜੀ, ਪਰ ਸਰ ਕੋਈ ਸੁਣਵਾਈ ਨਹੀਂ ਹੋਈ ਜੀ।
ਹੂੰ
ਬਸ ਹਰ ਵਾਰੀ ਪੁੱਛ ਕਹਿੰਦੇ ਨੇ ਵੀ ਨਹਿਰ ਸੁੱਕ ਗਈ ਹੈ, ਸੁੱਕ ਗਈ ਹੈ, ਬਸ ਇੰਨਾ ਹੀ ਕਹਿੰਦੇ ਨੇ ਜੀ।
ਠੀਕ ਹੈ।
ਜਿਵੇਂ ਪਿੰਡ ਦੇ ਲੋਕ ਸਾਡੇ ਇੱਕ ਰੋ ਨਹੀਂ ਸਕਦੇ, ਜਿਵੇਂ ਬਾਕੀ ਕੋਈ ਕਸਰ ਨਹੀਂ।
ਇਹ ਕਾਰਨ ਕੀ ਬਣਿਆ ਜੀ ਇਹ ਹਾਲਾਤਾਂ?
ਕਾਰਨ ਜਿਵੇਂ ਤੁਹਾਨੂੰ ਪਿੱਛੋਂ ਦੱਸਿਆ, ਪਿੱਛੋਂ ਪਾਣੀ ਆ ਰਿਹਾ 7-8 ਪਿੰਡਾਂ ਦਾ, ਅੱਗੇ ਨਿਕਾਸੀ ਨਹੀਂ ਸਹੀ ਹੈਗੀ। ਦੂਜੀ ਮਾਰ ਸਾਨੂੰ ਸਭ ਤੋਂ ਵੱਡੀ ਮਾਰ ਵੱਜੀ ਜਿਹੜੀ ਨਹਿਰ ਦੀ। ਨਹਿਰ ਅਸੀਂ ਪਰਸੋਂ ਦੇ ਕਹਿ ਰਹੇ ਹਾਂ, ਐਕਸ਼ਨ ਸਾਹਿਬ ਵੀ ਆਏ ਸੀ, ਉਹਨਾਂ ਨੂੰ ਕਿਹਾ, ਉਹ ਸਾਨੂੰ ਕਹਿ ਕੇ ਗਏ ਚਲੇ ਵੀ ਤੁਹਾਡੀ ਨਹਿਰ ਸੁੱਕ ਜਾਵੇਗੀ। 3 ਦਿਨ ਹੋ ਗਏ, ਅਜੇ ਤੱਕ ਨਹਿਰ ਨਹੀਂ ਸੁੱਕੀ।
ਅੱਛਾ, ਇਹ ਸੇਮ ਨਾਲੀ ਦਾ ਪਾਣੀ?
ਇਹ ਸੇਮ ਨਾਲੀ ਦਾ ਪਾਣੀ।
ਬਹੁਤ ਖਤਰਨਾਕ ਹਾਲਾਤ ਨੇ। ਕੁਦਰਤ ਦੀ ਆਫਤ ਆਈ, ਪਰ ਕੁਦਰਤ ਦੀ ਆਫਤ 'ਚ ਸਰਕਾਰਾਂ ਦਾ ਫਰਜ਼ ਬਣਦਾ ਸਾਡੀ ਸਪੋਰਟ ਕਰਨ, ਸਹਾਇਤਾ ਕਰਨ। ਸਰਕਾਰ ਵੱਲੋਂ 4 ਦਿਨ ਹੋ ਗਏ ਬਿਲਕੁਲ ਸਹਾਇਤਾ ਨਹੀਂ ਕੀਤੀ ਗਈ। ਸਹਾਇਤਾ ਤਾਂ ਕੀ ਕਰਨੀ ਸੀ, ਨਹਿਰੀ ਮੋਘਿਆਂ ਦਾ ਪਾਣੀ ਵੀ ਸਾਡੇ ਲਗਾਤਾਰ 3 ਦਿਨ ਚੱਲਦਾ ਰਿਹਾ ਔਰ ਉਹ ਜੇ ਹੁਣ ਕੁਦਰਤ ਦੇ ਦੀ ਕਰੋਪੀ ਆਈ ਤੇ ਨਾਲ ਦੀ ਨਾਲ ਨਹਿਰੀ ਪਾਣੀ ਨੇ ਵੀ ਸਾਨੂੰ ਬਹੁਤ ਤੰਗ ਕੀਤਾ ਹੈ। ਇਹਦੇ ਵਿੱਚ 40% ਰੋਲ ਪ੍ਰਸ਼ਾਸਨ ਦਾ ਹੈ, 60% ਕੁਦਰਤੀ ਮਾਰ ਹੈ। ਅਸੀਂ ਬਾਬਾ ਭੂਮਨ ਸ਼ਾਹ ਜੀ ਦੇ ਪਵਿੱਤਰ ਮੰਦਿਰ ਦੇ ਸਾਹਮਣੇ ਖੜੇ ਹਾਂ ਔਰ ਉਹਦੇ ਨਾਲ ਹੀ ਨਵਾਂ ਬਣਿਆ ਕਮਿਊਨਿਟੀ ਹਾਲ ਹੈ। ਮੰਦਿਰ ਦੇ ਅੰਦਰ ਵੀ ਪਾਣੀ ਹੈ ਔਰ ਕਮਿਊਨਿਟੀ ਹਾਲ ਦੇ ਅੰਦਰ ਵੀ ਪਾਣੀ ਹੈ ਔਰ 4, 5, 6 ਫੁੱਟ ਤੱਕ ਸਾਰੇ ਖੇਤ ਡੁੱਬੇ ਹੋਏ ਨੇ ਔਰ ਸਾਡੇ ਪਿੰਡ ਦਾ 1200 ਦੇ ਕਰੀਬ ਇੱਕ ਰਕਬਾ ਜਿਹੜਾ 1200 ਏਕੜ ਫਸਲਾਂ ਜਿਹੜੀਆਂ ਪਾਲੀਆਂ ਹੋਈਆਂ ਸੀ, ਖਾਦਾਂ ਪੈ ਚੁੱਕੀਆਂ ਸੀ, ਸਭ ਕੁਝ ਤਿਆਰ ਸੀ, ਉਹ ਤਬਾਹ ਹੋ ਗਿਆ। ਔਰ ਅਸੀਂ ਹੁਣ ਸਾਰਾ ਨਗਰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਜਲਦੀ ਤੋਂ ਜਲਦੀ ਨਹਿਰ ਤੇ ਲਿਫਟ ਪੰਪ ਲਾ ਕੇ ਸਾਰੇ ਦਾ ਸਾਰਾ ਪਾਣੀ ਲਿਫਟ ਕਰੇ।
ਹਾਂ, ਤਕਰੀਬਨ 8 ਪਿੰਡ ਹੋਣਗੇ ਮੇਰੇ ਜਿਹੜੇ ਹਲਕੇ ਜਿੱਥੇ ਜ਼ਿਆਦਾ ਇਸ਼ੂ ਹੈ ਔਰ ਪਾਣੀ ਲੈਵਲ ਚੱਲ ਰਿਹਾ, ਡਰੇਨੇਜ ਦੀ ਸਫਾਈ ਵੀ ਠੀਕ ਹੋਈ ਹੈ, ਪਰ ਜਦੋਂ ਕੁਦਰਤੀ ਮਾਰ ਵੱਜੇ ਫਿਰ ਕਈ ਵਾਰੀ ਆਪਦੇ ਤੋਂ ਬਾਹਰ ਹੋ ਜਾਂਦਾ।
ਜੀ। ਜੀ। ਜੀ।
ਔਰ ਕੁਦਰਤੀ ਮਾਰ ਅੱਗੇ ਇਹੀ ਜ਼ੋਰ ਹੈ ਵੀ ਬਿਲਕੁਲ ਸਾਨੂੰ ਸ਼ਾਂਤੀ ਨਾਲ ਜੋ ਬੈਸਟ ਹੋ ਸਕਦਾ ਸਰਕਾਰ ਉਹ ਕਰਨ ਚ ਲੱਗੀ ਹੈ, ਚਾਹੇ ਪਾਈਪਲਾਈਨ ਦੀ ਜ਼ਰੂਰਤ ਸੀ, ਚਾਹੇ ਜੀਸੀਬੀ ਜ਼ਰੂਰਤ ਸੀ, ਚਾਹੇ ਕਿਸੇ ਪਾਈਪਲਾਈਨ ਜ਼ਰੂਰਤ ਸੀ, ਕਿਤੇ ਟਰਾਂਸਫਾਰਮ ਦੀ ਜ਼ਰੂਰਤ ਸੀ, ਅਸੀਂ ਉਹ ਆਵਦੀ ਜ਼ਿੰਮੇਵਾਰੀ ਪੂਰੀ ਕਰਨੀ ਔਰ ਸਾਡਾ ਕੰਮ ਕਰਨਾ ਵੀ ਫਰਜ਼ ਹੈ। ਸੋ ਸਾਰਾ ਡਿਪਾਰਟਮੈਂਟ ਵੀ ਨਾਲ ਹੈ, ਜਿਹੜੇ ਜਿਹੜੇ ਪਿੰਡ ਜਿੱਥੇ ਜਿੱਥੇ ਜੋ ਰਿਕੁਆਇਰਮੈਂਟ ਹੈ ਉਹ ਅਸੀਂ ਪੂਰੀ ਕਰਕੇ ਦੇ।